ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ NRI TV ਨਾਲ, ਮੈਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਵੱਡੀ ਖਬਰ ਕਿਸਾਨਾਂ ਨਾਲ ਜੁੜੀ ਹੋਈ ਹੈ। ਕਿਸਾਨਾਂ ਨੂੰ ਲੈ ਕੇ ਅੱਜ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਤਾਂ ਕੇਂਦਰ ਸਰਕਾਰ ਵੱਲੋਂ ਵੱਡੀ ਮੀਟਿੰਗ ਸੱਦੀ ਗਈ ਹੈ ਤੇ ਅੱਜ ਵੱਡਾ ਐਲਾਨ ਹੋ ਸਕਦਾ ਹੈ, ਜਿੱਥੇ ਦੇਖਿਆ ਗਿਆ ਕਿ ਕਿਸਾਨ ਪਹਿਲਾਂ ਬਹੁਤ ਸਾਰੇ ਸੰਘਰਸ਼ ਕਰ ਰਹੇ ਨੇ, ਪਰ ਉਧਰ ਅਚਾਨਕ ਜਿਹੜੀ ਹੈ ਇੱਕ ਅਹਿਮ ਮੀਟਿੰਗ ਹੈ ਜਿਹੜੀ ਉਹ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਸੱਦ ਲਈ ਹੈ। ਤਾਂ ਕੇਂਦਰ ਸਰਕਾਰ ਨਾਲ ਅਹਿਮ ਮੀਟਿੰਗ ਹੋਏਗੀ। ਦਿੱਲੀ ਦੇ ICAR campus ਵਿੱਚ ਇਹ ਮੀਟਿੰਗ ਹੋਣ ਜਾ ਰਹੀ ਹੈ, ਜਿਸ ਵਿੱਚ ਜਾਣਕਾਰੀ ਮਿਲ ਰਹੀ ਹੈ ਕਿ ਅੱਜ ਇਸ ਮੀਟਿੰਗ ਤੋਂ ਬਾਅਦ ਕੋਈ ਵੱਡਾ ਐਲਾਨ ਹੈ ਜਿਹੜਾ ਉਹ ਪਾਕਿਸਤਾਨ ਦੇ ਖਿਲਾਫ ਹੋਰ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਸਿੰਧੂ ਸਮਝੌਤੇ ਨੂੰ ਲੈ ਕੇ ਅੱਜ ਅਹਿਮ ਮੀਟਿੰਗ ਹੈ ਜਿਹੜੀ ਹੋਏਗੀ ਤੇ ਕਿਸਾਨਾਂ ਦੇ ਇਸ ਵਿੱਚ ਵਿਚਾਰ ਜਾਣੇ ਜਾਣਗੇ ਕਿ ਸਿੰਧੂ ਸਮਝੌਤਾ ਸਹੀ ਹੈ ਜਾਂ ਗਲਤ ਹੈ ਅਤੇ ਜੇ ਸਮਝੌਤਾ ਹੁਣ ਰੱਦ ਹੋਇਆ ਤਾਂ ਉਸ ਦੇ ਕੀ ਅੱਗੇ ਫਾਇਦੇ ਆ ਜਿਹੜੇ ਉਹ ਭਾਰਤ ਨੂੰ ਰਹਿਣਗੇ। ਤਾਂ ਇਹਨਾਂ ਸਾਰੇ ਮਸਲਿਆਂ ਤੇ ਚਰਚਾ ਹੋਏਗੀ। ਤਾਂ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਮੀਟਿੰਗ ਕਰਨਗੇ। ਜੇਕਰ ਦੇਖਿਆ ਜਾਵੇ ਕਿ ਲਗਾਤਾਰ ਕਿਸਾਨ ਜਿਹੜੇ ਆ ਉਹ ਮੰਗ ਕਰ ਰਹੇ ਆ ਕਿ ਸਾਨੂੰ MSP ਦਿੱਤੀ ਜਾਵੇ ਅਤੇ ਧਰਨੇ ਪ੍ਰਦਰਸ਼ਨ ਹੁਣ ਤੱਕ ਜਾਰੀ ਨੇ, ਤੇ ਇਸ ਸਭ ਦੇ ਦਰਮਿਆਨ ਜਿਹੜੇ ਮੀਟਿੰਗ ਸੱਦੀ ਗਈ ਹੈ ਤੇ ਇਸ ਤੇ ਵੀ ਅਹਿਮ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਇਸ ਮੀਟਿੰਗ ਵਿੱਚ ਕਿਸਾਨਾਂ ਦੇ ਬਾਕੀ ਮਸਲੇ ਵੀ ਵਿਚਾਰੇ ਜਾਣਗੇ। ਹਾਲਾਂਕਿ ਸਿੰਧੂ ਸਮਝੌਤੇ ਨੂੰ ਲੈ ਕੇ ਹੀ ਮੀਟਿੰਗ ਸੱਦੀ ਗਈ ਹੈ, ਸਿੰਧੂ ਸਮਝੌਤੇ ਦੇ ਉੱਤੇ ਹੀ ਜਿਹੜੀ ਆ ਗੱਲ ਹੋਏਗੀ। ਪੰਜਾਬ ਸਮੇਤ ਕਈ ਜਿਹੜੇ ਸੂਬੇ ਨੇ ਇਸ ਮੀਟਿੰਗ ਵਿੱਚ ਭਾਗ ਲੈਣਗੇ। ਇੱਥੋਂ ਹੀ ਜੇਕਰ ਦੇਖਿਆ ਜਾਵੇ ਕਿ ਇਹ ਵੀ ਦੇਖਣ ਵਾਲੀ ਗੱਲ ਹੋਏਗੀ ਕਿ ਜਿਹੜੇ ਕਿਸਾਨ ਪੰਜਾਬ ਵਿੱਚ ਪ੍ਰਦਰਸ਼ਨ ਕਰ ਰਹੇ ਨੇ ਕਿ ਉਹ ਵੀ ਮੀਟਿੰਗ ਵਿੱਚ ਹਿੱਸਾ ਲੈਣਗੇ। ਤਾਂ ਜੇਕਰ ਦੇਖਿਆ ਜਾਵੇ ਕਿ SKM ਗੈਰ ਰਾਜਨੀਤਿਕ ਵੱਲੋਂ ਵੱਡੇ ਪੱਧਰ ਤੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਧਰਨੇ ਲਗਾਏ ਗਏ, ਜਿਨ੍ਹਾਂ ਨੂੰ ਕਿ ਕੇਂਦਰ ਨਾਲ ਮੀਟਿੰਗ ਤੋਂ ਬਾਅਦ ਅਚਾਨਕ ਜਦੋਂ ਮੀਟਿੰਗ ਖਤਮ ਹੋ ਜਾਂਦੀ ਹੈ ਤਾਂ ਨਾਲ ਦੀ ਨਾਲ ਜਗਜੀਤ ਸਿੰਘ ਡੱਲੇਵਾਲ ਅਤੇ ਹੋਰ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਅਤੇ ਸਾਰੇ ਧਰਨੇ ਆ ਜਿਹੜੇ ਉਹ ਖਦੇੜ ਦਿੱਤੇ ਜਾਂਦੇ ਨੇ। ਤਾਂ ਉੱਥੇ ਹੀ ਹੁਣ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਇਸ ਮੀਟਿੰਗ ਵਿੱਚ ਕੀ ਕਿਸਾਨ ਜਿਹੜੇ ਆ ਉਹ SKM ਗੈਰ ਰਾਜਨੀਤਿਕ ਜਾਣਗੇ ਜਾਂ ਨਾ। ਉੱਥੇ ਹੀ SKM ਜਿਹੜਾ ਦੂਜੇ ਜਿਹੜਾ ਬਣਾਇਆ ਹੋਇਆ ਤਾਂ ਕੀ ਉਹ ਵੀ ਜਿਹੜੇ ਮੀਟਿੰਗ ਵਿੱਚ ਸ਼ਾਮਲ ਹੋਣਗੇ, ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਪਰ ਅੱਜ ਕੇਂਦਰ ਸਰਕਾਰ ਨੇ ਵੱਡੀ ਮੀਟਿੰਗ ਸੱਦੀ ਹੈ, ਤਾਂ ਦੇਖਣਾ ਹੋਏਗਾ ਕਿ ਇਸ ਮੀਟਿੰਗ ਵਿੱਚ ਸਿੰਧੂ ਸਮਝੌਤੇ ਦੇ ਬਾਰੇ ਕੀ ਚਰਚਾ ਹੁੰਦੀ ਹੈ, ਕੀ ਸਮਝੌਤੇ ਬਾਰੇ ਫਾਇਦੇ ਪਤਾ ਲੱਗਦੇ ਨੇ ਤੇ ਅਤੇ ਕੀ ਨੁਕਸਾਨ ਪਤਾ ਲੱਗਣਗੇ।